ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਆਓ ਅੱਜ ਆਪਾਂ ਬੈਲਟ ਵਾਲੀ ਅੰਡਰ ਸ਼ਰਟ ਤਿਆਰ ਕਰੀਏ। ਦੇਖੋ, ਮੈਂ ਬੈਲਟ ਦੀ ਕਟਾਈ ਤੇ ਸਿਲਾਈ ਕਰ ਰਹੀ ਹਾਂ। ਜੋ ਬੈਲਟ ਲਾਉਣੀ ਹੈ ਆਪਾਂ, ਉਹ ਲੈਣੀ ਹੈ ਫਰੰਟ ਤੋਂ ਜੀ ਆਪਾਂ ਲੈਣੀ ਹੈ ਡੇਢ ਇੰਚ ਤੇ ਬੈਕ ਤੋਂ ਆਪਾਂ ਦੇਖੋ ਲਈ ਹੈ ਤਿੰਨ ਇੰਚ, ਤਾਂ ਕਿ ਜਿਹੜੀ ਹੈ ਜੋ ਬੈਲਟ ਦੀ ਫਰੰਟ ਦੀ ਡੇਢ ਇੰਚ ਆਪਾਂ ਤਾਂ ਲਈ ਹੈ ਤਾਂ ਕਿ ਉਹਦੇ ਨਾਲ ਨਾ ਫਰੰਟ ਤੇ ਵਲ ਜ਼ਿਆਦਾ ਪੈਣ ਤੇ ਉਹਦੇ ਨਾਲ ਸੂਟ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਆਹ ਦੇਖੋ ਤੁਸੀਂ, ਇਹ ਆਪਾਂ ਡੇਢ ਤੋਂ ਤਿੰਨ ਇੰਚ, ਬੈਕ ਵਾਲੀ ਤਿੰਨ, ਫਰੰਟ ਵਾਲੀ ਡੇਢ ਇੰਚ ਲਈ ਹੈ। ਤੇ ਇਸ ਤਰ੍ਹਾਂ ਕਰਕੇ ਇਹਦੇ ਤੇ ਆਪਾਂ ਬੈਲਟ ਲਗਾ ਦਿੱਤੀ ਹੈ। ਦੇਖੋ, ਬੈਲਟ ਲਗਾ ਕੇ ਤੇ ਨਾਲ ਹੀ ਇਹਦੀ ਆਪਾਂ ਦੇਖੋ ਇੱਕ ਲੈਸ ਤਿਆਰ ਕਰ ਰਹੇ ਹਾਂ ਘੇਰੇ ਤੇ ਲਗਾਉਣ ਵਾਸਤੇ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਸੂਈ ਧਾਗੇ ਦੇ ਨਾਲ ਇਹਦੀ ਲੈਸ ਤਿਆਰ ਕੀਤੀ ਹੈਗੀ। ਦੇਖੋ ਤੁਸੀਂ, ਇਸ ਲੈਸ ਬਹੁਤ ਸੋਹਣੀ ਲੱਗੀ ਹੈਗੀ, ਇਸ ਤਰ੍ਹਾਂ ਸੂਈ ਧਾਗੇ ਨਾਲ ਲਾਈ ਹੈ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਇਹਦੀ ਪੂਰੀ ਲੁੱਕ ਅੰਡਰ ਸ਼ਰਟ ਦੀ। ਇਹ ਦੇਖੋ, ਤੇ ਇਸ ਤਰ੍ਹਾਂ ਕਰਕੇ ਇਹ ਦੇਖੋ, ਇਹਦੀ ਸੂਟ ਦੀ ਇੱਥੋਂ ਫਿਟਿੰਗ ਬਹੁਤ ਸੋਹਣੀ ਬਣਦੀ ਹੈ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।